ਇਹ ਬਿਲਕੁਲ ਜਿਹੜੀ ਸਮੇਂ ਦੀ ਸਰਕਾਰ ਆ, ਸਾਡੀ ਲੀਡਰਸ਼ਿਪ ਨੂੰ ਡਰਾਉਣਾ ਚਾਹੁੰਦੀ ਹੈ, ਧਮਕਾਉਣਾ ਚਾਹੁੰਦੀ ਹੈ, ਕਮਜ਼ੋਰ ਕਰਨਾ ਚਾਹੁੰਦੀ ਹੈ। ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਅੱਗ ਲਾ ਕੇ ਸਾੜਿਆ, ਸੁਖਦੇਵ ਸਿੰਘ ਕਾਦੀਆਂ ਦੀ ਗੱਡੀ ਨੂੰ, ਅੱਧਾ ਉਹਦਾ ਸਰੀਰ ਵੀ ਸੜ ਚੁੱਕਾ, ਉਹ ਬੇਹੋਸ਼ੀ ਹਾਲਾਤ ਦੇ ਵਿੱਚ ਲੁਧਿਆਣੇ ਹਸਪੀਟਲ ਦੇ ਵਿੱਚ ਦਾਖਲ ਹੈ, ਡੀਐਮਸੀ ਦੇ ਵਿੱਚ। ਸੋ ਇਸ ਕਰਕੇ ਆ ਨਵੰਬਰ ਮਹੀਨਾ ਚੱਲ ਰਿਹਾ, 6 ਦੀ ਰਾਤ ਨੂੰ ਅੱਗ ਲਾ ਕੇ ਇਹਨਾਂ ਨੇ ਸਾਨੂੰ ਫੇਰ ਇੱਕ ਵਾਰ ਦਿੱਲੀ ਚੇਤੇ ਕਰਾਤੀ ਵੀ ਦਿੱਲੀ ਦੀਆਂ ਸੜਕਾਂ ਤੇ ਟਾਇਰ ਪਾ ਕੇ ਤੁਹਾਨੂੰ ਲੋਹਿਆ ਸੀ। ਇਹ ਦਿੱਲੀ ਦਾ ਤੰਤਰ ਆ, ਸਾਨੂੰ ਹੁਣ ਵੀ ਟਾਇਰ ਪਾ ਕੇ, ਗੱਡੀਆਂ ਦੇ ਉੱਪਰ ਤੇਲ ਪਾ ਕੇ ਅੱਜ ਵੀ ਲੂਹਣਾ ਚਾਹੁੰਦਾ, ਸਾਨੂੰ ਖਤਮ ਕਰਨਾ ਚਾਹੁੰਦਾ। ਇਹ ਬੇਅੰਤਾ ਬੁੱਚੜ ਆ, ਇਹ ਕੇਜਰੀਵਾਲ ਆ, ਇਹਨਾਂ ਨੇ 2022 ਦੇ ਵਿੱਚ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਕੇ ਆਪਣੀ ਸਰਕਾਰ ਬਣਾ ਲਈ, ਦੀਪ ਸਿੱਧੂ ਨੂੰ ਮਾਰ ਕੇ। ਇਹ ਫੇਰ ਸਾਡੀ ਨੌਜਵਾਨੀ ਦਾ ਘਾਣ ਕਰਕੇ, ਨੌਜਵਾਨੀ ਨੂੰ ਮਾਰ ਕੇ, ਨੌਜਵਾਨੀ ਨੂੰ ਸ਼ਹੀਦ ਕਰਕੇ, ਝੂਠੇ ਪਰਚੇ ਪਾ ਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਪਰ ਇਹ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਕੋਝੀਆਂ ਚਾਲਾਂ ਸਾਰੀਆਂ ਫੇਲ ਹੋਣਗੀਆਂ। ਪੰਥ ਜਿੱਤੂਗਾ, ਕੌਮ ਜਿੱਤੂਗੀ, ਪੰਜਾਬ ਜਿੱਤੂਗਾ, ਮਨਦੀਪ ਸਿੰਘ ਜਿੱਤੂਗਾ, ਕੌਮ ਦਾ ਹੀਰਾ ਭਾਈ ਸੰਦੀਪ ਸਿੰਘ ਸਣੀ ਜਿੱਤੂਗਾ।